ਜੋ ਮੇਨ ਜਿਹੜਾ ਹੈਗਾ ਜੀ ਸਾਡੇ ਡੀਏਜੀ ਰਾਕੇਸ਼ ਕੌਸ਼ਲ ਡੀਏਜੀ ਬਾਰਡਰ ਰੇਂਜ ਤੇ ਐਸਐਸਪੀ ਸੀ ਹਰੀਸ਼ ਦਾਮਾ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਨੇ ਬਤਾਵ ਜਿਹੜੀ ਚੋਰੀ ਦੀ ਵਾਰਦਾਤ ਦਾ ਹੋਇਆ ਚੋਰੀਆਂ ਸਹੀ ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਸੀ ਇਸ 9 ਨੂੰ ਲੈ ਕੇ ਪ੍ਰਾਪਰਟੀ ਦੀ ਹੈਗੀ ਹੈ ਨਾਕਾਬੰਦੀ ਤੇ ਹੋਰ ਪੈਟਰੋਲਿੰਗ ਵਧਾਈ ਗਈ ਜੀ ਸੋ ਇਸੇ ਦੜੀ ਦੇ ਤਹਿਤ 29 4 24 9 April ਨੂੰ ਨਾਕਾਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਇਮੈਨੁਅਲ ਮਸੀ ਇਹ ਦੋ ਬੰਦੇ ਨੇ ਗਪਟਾ ਕੀਤਾ ਸੀ ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ ਤੋਂ ਇਹਨਾਂ ਦੀ ਪੁਸ਼ਗਿਸ਼ ਤੇ ਫਰਦਰ ਰਕੇ 9 ਮੋਬਾਈਲ ਹੋਰ ਬਰਾਮਦ ਹੋਏ ਨੇ ਇੱਕ ਚੀਨੀ ਸੋਨਾ ਤੋਂ थाना ਤਾਰੀਅਲ ਵਿਕੇ ਮਕਰਮਾ ਦਰਜ ਕੀਤਾ ਤੇ ਸੋਨਾ ਸੀ 411 ਚੀਨਾ ਦੇ ਖਲਾ ਮਕਰਮਾ ਦਰਜ ਕੀਤਾ ਤੋਂ ਭਾਵ ਦੇ ਐਸਐਚਓ ਧਾਰੀয়াল ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ। ਇਹ ਸੀ ਦੜੀ ਦੇ ਤਹਿਤ ਕਿ ਥਾਣਾ ਸਿਟੀ ਗਦਾਸਪੁਰ ਦੇ ਰੀ ਵਿੱਚ 13-14 ਦੀ ਦਰਮਿਆਨੀ ਰਾਤ ਨੂੰ ਮੋਬਾਈਲ ਦੀ ਦੁਕਾਨ ਤੋਂ ਚੋਰੀ ਹੋਈ ਸੀ। ਉਹ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ। ਅਨਨੋਨ ਬੰਦੇ ਜਿਹੜੀ ਸੀ ਰਾਤ ਨੂੰ ਦੁਬਾਰ ਨਾਲ ਖਾਲੀ ਬਰਾੜ ਚ ਦੁਬਾਰ ਤੋੜ ਕੇ ਪੋਲ ਕਰਕੇ ਵਿੱਚੋਂ 20-25-30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ ਲੋਕ ਗੁੰੰਦੀ ਨਹੀਂ ਸੀ ਲੇਕਿਨ ਇਹਨੇ ਫਿਗਰ ਹੋਈ ਹੈ ਉਹ ਮੋਬਾਈਲ ਚੋਰੀ ਹੋਈ ਸੀ ਸੋ ਇਹਦੇ ਇਹਦੇ ਵਿੱਚ ਐਸ ਐਚਓ ਸਦਰ ਗਦਾਸਪੁਰ ਐਸ ਐਚਓ ਤੇ ਬਰ ਡੀ ਐਸ ਪੀ ਸਿਟੀ ਸੀ ਮੋਨ ਸਿੰਘ ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ ਸੋ ਸ਼ਾਮ ਦੇ ਤੱਕ ਇਹਨਾਂ ਨੇ ਮਿਲ ਲੀ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਇਹ ਜਿਹੜੀ ਚੋਰੀ ਹੈ ਉਹਦਾ ਟੈਸਟ ਕਰ ਲਈ ਸੀ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ ਬਾਅਦ ਜਦੋਂ ਬਥੇ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ ਅ ਨੋ ਸੋਰੀ ਮਨਜੀਤ ਸਿੰਘ ਅਮਨਦੀਪ ਸਿੰਘ ਤੇ ਕਮਲ ਦੋ ਬੰਦੇ ਰੈਸਟ ਹੋਏ ਸੀ ਜਿਹੜਾ ਅਮਨਦੀਪ ਸਿੰਘ ਹੈ ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ ਨਹੀਂ ਪੁੱਛ ਕੇ ਚਾਇਆ ਵੀ ਇਹ ਦੋਸਕੇ ਭਰਾ ਨੇ ਅਮਨਦੀਪ ਸਿੰਘ ਤੇ ਮਨਜੀਤ ਸਿੰਘ ਸੋ ਅਮਨਦੀਪ ਸਿੰਘ ਜਿਹੜਾ ਹੈਗਾ ਮਨਜੀਤ ਦਾ ਭਰਾ ਇੱਕ ਰਾਇਤ ਰਹਿ ਰਿਹਾ ਸੀ ਕੋ ਮਕਾਨ ਲੈ ਕੇ ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ ਤੇ ਸ਼ਾਮਲ ਸੀ ਸੋ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋਈ ਮਾਕਦ 2 ਬੰਨਿਆ ਕੋਲ ਸੁੱਤੇ ਜਿਹੜਾ ਮਨਜੀਤ ਹੈ ਉਹ ਬੋਕੇ ਤੋਂ ਫਰਾਰ ਸੀ ਲੇਕਿਨ ਇਹਨਾਂ ਦੀ ਪੁਸ਼ੀਸ਼ ਤੇ ਫਰਦਰ ਜਿਹੜਾ ਮਨਜੀਤ ਸੂਰ ਹੈ ਇਸ ਕਰ ਲਿਆ ਬਾਕੀ ਦੇ ਜਿਹੜੇ 11 ਮੋਬਾਈਲ ਨੇ ਉਹ ਵੀ ਉਸੇ ਬਰਾਮਦ ਕਰ ਲਏ ਸਰ ਇਹਨਾਂ ਸ਼ਹਿਰ ਦੇ ਵਿੱਚ ਜਿਹੜੀਆਂ ਹੋਰ ਵੀ ਚੋਰੀਆਂ ਹੋ ਰਹੀਆਂ ਉਹਨਾਂ ਵਿੱਚ ਵੀ ਇਨਵੋਲੂ ਹੋ ਸਕਦੇ ਜਿੱਦਾਂ ਇੱਕ ਦੁਕਾਨ ਹੋਰ ਥੋੜੀ ਸੀ ਇਹਨਾਂ ਨੇ ਬਾਕੀ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਵੀ ਜਿਹਨਾਂ ਦਾ ਕੋਲ ਰੋਲ ਸਾਹਮਣੇ ਆਇਆ ਲੇਕਿਨ ਇਹ ਉਸ ਐਂਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਤਰਗੁਸ਼ੀਨ ਕੀਤੀ ਹੈ ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਅਸੀਂ ਦੱਸਾਂਗੇ ਕੁਝ ਘੰਟਿਆਂ ਦੇ ਵਿੱਚ ਸਾ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਹੈ ਟ੍ਰੇਸ ਕੀਤੀ ਗਈ ਆ ਕਿਹੜੇ ਪੱਖਾਂ ਤੋਂ ਸਰ ਇਹਨਾਂ ਨੂੰ ਫੜਿਆ ਗਿਆ ਜਿਹੜੀ ਕਾਬੂ ਆਏ ਆ ਬੜੀ ਦੇਖੋ ਅੱਜਕੱਲ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਜੁਵਾਰਦਾ ਤੋਂ ਬਾਅਦ ਤੁਸੀਂ ਡੇ ਆਫ ਸੀਨ ਆਫ ਕਰਾਇਮ ਤੋਂ ਜਿਹੜਾ ਹੈਗਾ ਸੀ ਸ਼ੁਰੂਆਤ ਕੀਤੀ ਸੀ ਲੇਕਿਨ ਬਹੁਤ ਬੜੇ ਸਾਜ਼ਿਗਰ ਸਦ ਹੋਏ ਨੇ ਸੀਸੀਟੀਵੀ ਕੈਮਰੇ ਦੀ 4 ਮਹੀਨਿਆਂ ਤੋਂ ਬਾਅਦ ਹੈ ਸਰ ਇਹਨਾਂ ਤੋਂ ਕੋਈ ਪੰਨਾ ਵੀ ਮਾਮਲੇ ਦਰਜੀ ਇਸ ਵਿੱਚ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਨਾ ਰਿਗਾਰਡ ਚੈੱਕ ਕਰ ਰਹੇ ਹਾਂ ਜਿਹੜੇ ਲੋਕ ਬਿਨਾਂ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦੇਣ ਦੇ ਜਿਹੜੇ ਇੰਨਾ ਪ੍ਰਵਾਸੀ ਰੱਖਦੇ ਆ ਜਿਹੜੇ ਆ ਜਿਹੜੇ ਆ ਕ੍ਰਾਈਮ ਨਾ ਕਰਦੇ ਬੇ ਆ ਤੇ ਉਹਨਾਂ ਨੂੰ ਤੁਸੀਂ ਕੀ ਚਾਹਨਾ ਚਾਹੁੰਦੇ ਹੋ ਤਾਂ じゃ ਦੁਬਾਰਾ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋ ਸਕੇ ਹਾਂ ਬਿਲਕੁਲ ਜਿਹੜੇ ਬੰਦੇ ਕਿਰਾਏਦਾਰ ਨੇ ਅਸੀਂ ਇਹ ਵੀ ਵਾਕਈ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਕੋਈ ਵੀ ਜਦੋਂ ਕਿਰਾਏਦਾਰ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਇਆ ਰੱਖਦੇ ਹੋ ਤਾਂ ਪ੍ਰੋਪਰ ਉਹ ਕਨਸਰਨ ਵਿਦ ਇਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਓ ਸਰ ਇਹ ਪ੍ਰਵਾਸੀ ਜਾਂ ਪੰਜਾਬੀ ਸੀ ਇਹਨਾਂ ਪੰਜਾਬੀ ਸੀ ਇਹ ਕਿੱਥੋਂ ਦੇ ਵਾਸੀ ਸੀਗੇ ਆ ਇਹ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ ਦਿਨਾਂ ਦਾ ਸਾਈਡ ਦੇ ਰਹਿਣ ਵਾਲੇ ਨੇ ਕੀ ਲੱਗਦਾ ਕਿ ਪੁਲਿਸ ਡਿਪਲੋਏ ਹੋਣ ਦੇ ਬਾਵਜੂਦ ਵੀ ਜਿਹੜੀਆਂ ਚੋਰੀਆਂ ਵੱਧ ਗਈਆਂ ਉਹਦੇ ਕੀ ਕਾਰਨ ਨਹੀਂ ਐਸੀ ਗੱਲ ਨਹੀਂ ਸਾਡੀਆਂ ਜਿਹੜੀ ਪੁਲਿਸ ਪਾਰਟੀਆਂ ਨੇ ਜੇ ਪਟਰੋਲਿੰਗ ਨੇ ਪ੍ਰੋਪਰ ਹੋ ਰਹੀ ਹੈ ਲੇਕਿਨ ਫਿਰ ਵੀ ਯਾਨੀ ਕਿ ਥੋੜਾ ਜਿਹਾ ਫੋਰਸ ਨੂੰ ਕਈ ਵਾਰ ਇਹਦੇ ਡਰਾਂ ਨੂੰ ਹੋਰ ਡਿਊਟੀ ਪੈ ਜਾਂਦੀ ਹੈ ਵਿੱਚ ਫੋਰਸ ਲਗਾਤਾਰ ਅਟੈਂਪ ਲੇਕਿਨ ਫਿਰ ਵੀ ਇਹ ਚੀਜ਼ ਨੂੰ ਸੀ ਟੈਸਟ ਕਰਿਆ ਜਾਂਦਾ ਸਰਦੇ ਲਗਾਤਾਰ ਜਿਹੜੇ ਇਹ ਜਿਹੜੇ ਲੋਕ ਰਾਹ ਤੇ ਜਾ ਕੇ ਤੇ ਜਿਹੜੇ ਦੂਜੇ ਪਾਸੇ ਜਾ ਕੇ ਜਦੋਂ ਅੰਜਾਮ ਦਿੰਦੇ ਆ ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇੱਕ ਚਾਂਸਾ ਦਿੰਦੇ ਆ ਤੇ ਫਿਰ ਵੀ ਫੜੇ ਜਾਂਦੇ ਆ ਕੋਈ ਇਹ ਬਾਕੀ ਜੋ ਕ੍ਰਿਮੀਨਲ ਦਾ ਕੰਮ ਆਪਣਾ ਮਾਈਂਡ ਅਪਲਾਈ ਕਰਨਾ ਲੇਕਿਨ ਜੋ ਸਾਡਾ ਸਾਡਾ ਜੋ ਕੰਮ ਡਿਟੈਕਸ਼ਨ ਕਰਨਾ ਤੋਂ ਉਹਨਾਂ ਨੂੰ ਅਸੀਂ ਬ੍ਰੇਕ ਕਰਨਾ ਯਸ ਸਾਡਾ ਆਪਣਾ ਲੱਗਦਾ ਕਿ ਕਿੰਨੀ ਟੋਟਲ ਥੜੀ ਗਈ ਯਾਰ ਕਿੰਨੀਆਂ ਚੋਰੀਆਂ ਹੋਈਆਂ ਮਤਲਬ ਕਿ ਰੇਸ ਹੋਈਆਂ ਨਹੀਂ ਮੇਨ ਜਿਹੜੀ ਚੋਰੀ ਆ ਤੇ ਦਸਰਿਆਂ ਤੁਹਾਡੀ ਚੋ ਦੇ ਮੇਨ ਚੋਰੀ ਹੈ ਬੰਦਰਾਮਦ ਹੋਈ ਕਿ ਲੇਕਿਨ ਬਾਕੀ ਜਿਹੜੀ ਪਹਿਲੀ ਚੋਰੀ ਉਹ ਵੀ ਅਸੀਂ ਕਰ ਰਹੇ ਹਾਂ ਉਸ ਉਸ ਵਰਕਪੀਅਰ ਕਰ ਰਹੇ ਹਾਂ ਉਹ ਜਲਦੀ ਟੈਸਟ ਕਰ ਲਾਂਗੇ